ਤੇ ਜਿਹੜਾ ਅੱਜ ਦਾ ਦਿਹਾੜਾ ਹੈ, ਸਾਧ ਸੰਗਤ, ਉੱਨੀ ਸੌ ਤਰਾਨਵੇਂ ਦੇ ਵਿੱਚ ਇੱਕ ਜਨਵਰੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ, ਉਹਨਾਂ ਦੇ ਉੱਤੇ ਇੰਨਾ ਕੁ ਜ਼ੁਲਮ ਕੀਤਾ ਹਕੂਮਤ ਨੇ। ਬਹੁਤੇ ਸਿੱਖਾਂ ਨੂੰ ਨਹੀਂ ਸੀ ਪਤਾ, ਕੁਝ ਕੁਝ ਨੂੰ ਪਤਾ ਸੀ, ਪਰ ਹੁਣ ਆ ਕੁਝ ਦਿਨਾਂ ਤੋਂ ਤਾਂ ਉਹ ਗੱਲ ਜ਼ਿਆਦਾ ਹੀ ਪ੍ਰਗਟ ਹੋ ਗਈ ਹੈ, ਕਿਉਂਕਿ ਜਿਹੜਾ ਪਾਪ ਹੈ ਨਾ, ਕਹਿੰਦੇ ਆਪ ਬੋਲ ਕੇ ਦੱਸਦਾ ਹੈ। ਬੰਦਾ ਸਮਝ ਲੈਂਦਾ ਵੀ ਇੱਥੇ ਕਿਹੜਾ ਕੋਈ ਗਵਾਹੀ ਦੇਣ ਵਾਲਾ, ਪਰ ਪਾਪ ਬੋਲ ਕੇ ਦੱਸਦਾ ਵੀ ਮੈਨੂੰ ਇਹਨੇ ਕੀਤਾ। ਤੇ ਜੇ ਉਹ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦੇ ਅਫਸਰਾਂ ਨੇ, ਜਿਹਨੂੰ ਘੋਟਣਾ ਕਹਿੰਦੇ ਸੀ ਅਫਸਰਾਂ ਦੇ ਵਿੱਚ, ਉਸ ਪਾਪੀ ਨੇ ਜੇ ਜ਼ੁਲਮ ਕੀਤਾ, ਉਹ ਆਪਾਂ ਪੂਰਨ ਰੂਪ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹਨਾਂ ਨੇ ਅੱਜ ਤੱਕ ਭਗੌੜਾ ਕਰਾਰ ਦਿੱਤਾ ਹੈ, ਤੇ ਜਿਹੜੇ ਦੋ ਢਾਈ ਲੱਖ ਮਾਵਾਂ ਦੇ ਪੁੱਤ ਹੈ, ਉਹਨਾਂ ਦੇ ਕਿਵੇਂ ਸਕੇ ਬਣਨਗੇ? ਦਇਆ ਨਹੀਂ ਨਾ ਅੰਦਰ ਇਹਨਾਂ ਦੇ, ਸਰਕਾਰਾਂ ਦੇ ਅੰਦਰ ਤਰਸ ਨਹੀਂ ਹੁੰਦਾ। ਸਾਡੇ ਜ਼ਿਆਦੇ ਲੋਕ ਪਾਰਟੀਆਂ ਦੇ ਪਿੱਛੇ ਲੱਗ ਗਏ ਨੇ। ਜੇ ਕੋਈ ਆਖੇ ਨਾ ਫਲਾਨੀ ਪਾਰਟੀ ਦੇ ਸਮੇਂ ਆਹ ਹੋਇਆ ਸੀ, ਤੇ ਜੇ ਕੋਈ ਆਖੇ ਆ ਹੁਣ ਦੀ ਪਾਰਟੀ ਸਮੇਂ ਆਹ ਹੋ ਰਿਹਾ, ਤੇ ਉਹ ਇੱਕ ਦੂਜੇ ਨੂੰ ਕਹਿੰਦੇ ਫਲਾਨੇ ਨੇ ਕੀ ਕੀਤਾ। ਇੰਨੇ ਲੋਕ ਗਿਰ ਚੁੱਕੇ ਵੀ ਆਪਣਾ ਧਰਮ, ਆਪਣਾ ਇਤਿਹਾਸ ਭੁੱਲ ਗਏ ਆ। ਤੇ ਲੀਡਰਾਂ ਦੇ ਬੰਦੇ ਨੇ, ਕੋਈ ਕਹਿੰਦਾ ਵੀ ਆਹ ਲੀਡਰ ਮੇਰੇ ਲਈ ਰੱਬ ਹੈ, ਕੋਈ ਕਹਿੰਦਾ ਉਹ ਰੱਬ ਹੈ, ਕੋਈ ਕਹਿੰਦਾ ਉਹਨੇ ਖਾ ਲਿਆ, ਕੋਈ ਉਹਨੇ ਖਾ ਲਿਆ। ਇੰਨੇ ਮੂਰਖ ਲੋਕ ਬਣਦੇ ਆ। ਸਰਕਾਰਾਂ ਜਿਹੜੀਆਂ ਨੇ ਉਹ ਵੀ ਕਦੀ ਕਿਸੇ ਦੀਆਂ ਬਣੀਆਂ ਹਨ। ਢਾਈ ਲੱਖ ਮਾਵਾਂ ਦੇ ਪੁੱਤ ਸਾਧ ਸੰਗਤ ਇਹਨਾਂ ਨੇ ਸ਼ਹੀਦ ਕੀਤੇ, ਜਿਨ੍ਹਾਂ ਦੇ ਵਿੱਚੋਂ ਕਈਆਂ ਨੂੰ ਤਾਂ ਉਸ ਵੇਲੇ ਦੱਸਦਾ ਵੀ ਅਸੀਂ ਖਤਮ ਕਰਤਾ, ਉਹ ਤਾਂ ਚਲੋ ਵਿਚਾਰੇ ਦੁੱਖ ਮਨਾ ਕੇ ਸਿਦਕ ਕਰ ਗਏ। ਤੇ ਕਈ ਮਾਵਾਂ ਐਸੀਆਂ ਨੇ ਜਿਹੜੀਆਂ ਅੱਜ ਤੀਕਰ ਵੀ, ਜੇ ਕੋਈ ਬਜ਼ੁਰਗ, ਕੋਈ ਵਿਰਲੀਆਂ ਬਚੀਆਂ ਨੇ, ਜਿਨ੍ਹਾਂ ਨੂੰ ਅੱਜ ਤੀਕਰ ਵੀ ਸਰਕਾਰੀ ਕਾਗਜ਼ਾਂ ਮੁਤਾਬਕ ਇਹ ਉਡੀਕ ਹੈ ਵੀ ਮੇਰਾ ਪੁੱਤਰ ਕਦੇ ਹੁਣ ਹੀ ਵਾਪਸ ਆ ਜੇ। ਕਿ ਕੋਈ ਪਾਕਿਸਤਾਨ ਜਾਂਦਾ ਹੈ ਤੇ ਉਹਨੂੰ ਪੁੱਛਦੀਆਂ ਨੇ ਵੀ ਉੱਥੋਂ ਪਤਾ ਕਰੀ, ਉੱਥੇ ਤਾਂ ਨਹੀਂ। ਜੇ ਕੋਈ ਕਿਸੇ ਜੇਲ੍ਹ 'ਚ ਜਾਂਦਾ ਹੈ ਤੇ ਉਹਨੂੰ ਕਹਿੰਦੇ ਵੀ ਪਤਾ ਕਰੀ। ਕਿੰਨੀਆਂ ਮਾਵਾਂ ਜਿਨ੍ਹਾਂ ਦੇ ਬੱਚੇ ਖੋਹ ਖੋਹ ਕੇ ਪੰਜਾਬ ਪੁਲਿਸ ਨੇ ਖਤਮ ਕਰ ਦਿੱਤੇ, ਤੇ ਉਹ ਤੋਂ ਬਾਅਦ ਕਾਗਜ਼ਾਂ ਦੇ ਵਿੱਚ ਲਿਖ ਕੇ ਲਿਖ ਦਿੱਤਾ ਵੀ ਜਿਪਸੀ ਤੇ ਜਾ ਰਹੇ ਸੀ, ਹਥਿਆਰਬੰਦ ਆਏ, ਛੁਡਾ ਕੇ ਲੈ ਗਏ, ਭੱਜ ਗਿਆ, ਤੇ ਸਰਕਾਰੀ ਕਾਗਜ਼ਾਂ 'ਚ ਭਗੌੜਾ। ਤੇ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ, ਜਿਨ੍ਹਾਂ ਨੂੰ ਉੱਨੀ ਸੌ ਛਿਆਸੀ ਦੇ ਸਰਬੱਤ ਖਾਲਸੇ ਨੇ ਜਥੇਦਾਰ ਬਣਾਇਆ, ਉੱਨੀ ਸੌ ਛਿਆਸੀ ਦੇ ਜਥੇਦਾਰ ਬਣੇ, ਧਰਮ ਦੇ ਬੜੇ ਕਾਰਜ ਕੀਤੇ, ਜੇਲ੍ਹ ਕਈ ਵਾਰਾਂ ਗਏ। ਸਾਧ ਸੰਗਤ, ਹਰਿਆਣੇ ਦੇ ਵਿੱਚ ਵੀ ਗ੍ਰਿਫਤਾਰੀ ਹੋਈ, ਸੰਗਰੂਰ ਜੇਲ੍ਹ ਦੇ ਵਿੱਚ ਵੀ ਲੈ ਕੇ ਆਏ। ਜਥੇਦਾਰ ਸਾਹਿਬ ਜੀ ਦਾ ਜੀਵਨ ਬੜਾ ਉੱਚਾ ਸੁੱਚਾ ਸੀ।
ਬੜੀ ਬਾਣੀ ਪੜ੍ਹਦੇ, ਬੜੇ ਧਰਮੀ, ਬੜੇ ਸਿਦਕੀ ਸਨ। ਅਖੀਰ ਨੂੰ ਉੱਨੀ ਸੌ ਤਰਾਨਵੇਂ ਦੇ ਵਿੱਚ ਜਦੋਂ ਲੈ ਕੇ ਗਏ ਤਾਂ ਉਸ ਵੇਲੇ ਜਥੇਦਾਰ ਕਾਉਂਕੇ ਜੀ ਨੂੰ ਨਿਰਵਸਤਰ ਕਰਕੇ ਪੁੱਠਿਆਂ ਟੰਗ ਕੇ ਬਹੁਤ ਜ਼ਿਆਦਾ ਕੁੱਟਿਆ ਗਿਆ। ਉਹਨਾਂ ਦੀ ਇੱਕ ਅੱਖ ਵੀ ਬਾਹਰ ਆਈ, ਕਿਉਂਕਿ ਇਹ ਗੱਲਾਂ ਵੀ ਜਿਹੜੇ ਉੱਥੇ ਹਾਜ਼ਰ ਸੀ ਹੁਣ ਉਹੀ ਦੱਸਦੇ ਆ। ਕਹਿੰਦੇ ਸਾਡਾ ਵੱਸ ਕੋਈ ਨਹੀਂ ਚੱਲਿਆ ਵੱਡੇ ਅਫਸਰ ਆ ਕੇ, ਪਰ ਜਥੇਦਾਰ ਸਾਹਿਬ ਤੇ ਕਹਿੰਦੇ ਬੜਾ ਜ਼ੁਲਮ ਹੋਇਆ, ਬਹੁਤ ਜ਼ਿਆਦਾ ਕੁੱਟਿਆ। ਉਹਨਾਂ ਦੇ ਨਲਾਂ ਦੇ ਠੁੱਡੇ ਮਾਰੇ, ਤਾਂ ਠੁੱਡੇ ਮਾਰ ਕੇ ਜਿਹੜਾ ਐਸ ਐਸ ਪੀ ਸੀ ਕਹਿਣ ਲੱਗਾ, ਲਾਗੇ ਇੱਕ ਹੋਰ ਅਫਸਰ ਖਲੋਤਾ ਸੀ, ਉਹ ਕਹਿੰਦਾ ਉਹ ਤੁਹਾਡੇ ਜਥੇਦਾਰ ਦਾ ਮੂਤ ਨਿਕਲ ਗਿਆ। ਉਹ ਕਹਿੰਦਾ ਨਹੀਂ ਅਫਸਰੋ, ਉਹ ਖੂਨ ਨਿਕਲਿਆ ਹੈ, ਧਿਆਨ ਦੇ ਨਾਲ ਵੇਖੋ, ਉਹਨਾਂ ਦੇ ਜਿੱਥੇ ਤੁਸੀਂ ਅੰਗਾਂ ਤੇ ਇੰਨੀ ਮਾਰ ਕੀਤੀ ਆ ਉਹਦੇ ਵਿੱਚੋਂ ਲਹੂ ਸਿੰਮਿਆ ਹੈ। ਤੇ ਬਹੁਤ ਜ਼ਿਆਦਾ ਕਹਿੰਦੇ ਜਥੇਦਾਰ ਕਾਉਂਕੇ ਜੀ ਨੂੰ ਕੁੱਟਿਆ, ਇੰਨਾ ਕੁ ਕੁੱਟਿਆ ਸਿਦਕ ਦੇ ਵਿੱਚ ਰਹੇ, ਡੋਲੇ ਨਹੀਂ। ਕੁੱਟਦਿਆਂ ਕੁੱਟਦਿਆਂ ਜਦੋਂ ਬਿਲਕੁਲ ਸਰੀਰ ਨਕਾਰਾ ਹੋ ਗਿਆ ਤਾਂ ਉਸ ਵੇਲੇ ਐਸ ਐਸ ਪੀ ਘੋਟਣੇ ਨੇ ਪੰਜਾਬ ਸਰਕਾਰ ਅਥਵਾ ਸਟੇਟ ਦਿੱਲੀ ਦੀ ਜਿੱਦਾਂ ਦੀ ਨੀਤੀ ਉਹਦੇ ਮੁਤਾਬਕ ਜਥੇਦਾਰ ਸਾਹਿਬ ਦੇ ਗੋਲੀ ਮਾਰੀ। ਫੇਰ ਉਹਨਾਂ ਨੂੰ ਦਰਿਆ ਦੇ ਕੰਢੇ ਖੜ ਕੇ ਸਰੀਰ ਦੇ ਟੁਕੜੇ ਟੁਕੜੇ ਕੀਤੇ ਉਹਨਾਂ ਦੇ, ਨਿੱਕਾ ਨਿੱਕਾ ਟੁਕੜਾ, ਕਿਉਂਕਿ ਜੇ ਉੱਦਾਂ ਸਰੀਰ ਵਿੱਚ ਛੱਡ ਦੇਣ, ਪੁਲਿਸ ਵਾਲਿਆਂ ਦੀ ਨੀਤੀ ਰਹੀ ਹੈ ਤੇ ਦੱਸਣ ਵਾਲੇ ਉਹਨਾਂ ਦੇ ਵਿੱਚੋਂ ਹੀ ਆਏ ਨੇ, ਉੱਦਾਂ ਆਪਾਂ ਨੂੰ ਪੂਰਾ ਕੀ ਪਤਾ ਲੱਗੇ ਵੀ ਜਾਂ ਤਾਂ ਜਦੋਂ ਕਿਸੇ ਨੌਜਵਾਨ ਨੂੰ ਚੁੱਕ ਕੇ ਖੜਦੇ ਸੀ, ਤੇਰਾਂ ਤੇਰਾਂ ਸਾਲ ਦੇ ਬੱਚੇ ਚੁੱਕ ਕੇ ਲੈ ਜਾਂਦੇ ਸੀ ਮਾਵਾਂ ਦੇ, ਤੇ ਜਦੋਂ ਪਾਣੀ 'ਚ ਸੁੱਟਦੇ ਸੀ ਉਹਨੂੰ ਢਿੱਡ ਦੇ ਵਿਚਾਲੋਂ ਜਾਂ ਪਾੜ ਦਿੰਦੇ ਸਨ, ਕਿਉਂਕਿ ਪਾਣੀ ਭਰ ਕੇ ਲਾਸ਼ ਉੱਪਰ ਨਾ ਆਵੇ ਤੇ ਹੇਠਾਂ ਰਹੇ। ਤੇ ਜਥੇਦਾਰ ਕਾਉਂਕੇ ਜੀ ਦੇ ਸਰੀਰ ਦੇ ਟੋਟੇ ਕੀਤੇ ਤੇ ਟੋਟੇ ਕਰਕੇ ਪਾਣੀ ਦੇ ਵਿੱਚ ਵਹਾਇਆ, ਸ਼ਹੀਦ ਕਰ ਦਿੱਤਾ ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ। ਤੇ ਬਾਅਦ ਵਿੱਚ ਅਖਬਾਰਾਂ ਵਿੱਚ ਦੇ ਦਿੱਤਾ ਵੀ ਅਕਾਲ ਤਖਤ ਦਾ ਜਥੇਦਾਰ ਭਗੌੜਾ ਹੋ ਗਿਆ ਹੈ। ਬੜੀਆਂ ਜਾਂਚਾਂ ਜੂਚਾਂ ਚੱਲੀਆਂ, ਜਾਂਚਾਂ ਹੋਈਆਂ, ਮੌਕੇ ਦੇ ਜਿਹੜੇ ਨਿੱਕੇ ਲੈਵਲ ਦੇ ਅਫਸਰ ਸਨ, ਜਿਨ੍ਹਾਂ ਦੇ ਅੰਦਰ ਕੋਈ ਦਰਦ ਸੀ ਪਰ ਬੇਵਸੀ ਸੀ, ਉਹਨਾਂ ਨੇ ਗਵਾਹੀਆਂ ਵੀ ਦਿੱਤੀਆਂ। ਪਰ ਸਾਧ ਸੰਗਤ ਤੀਹ ਸਾਲਾਂ ਬਾਅਦ ਹੁਣ ਜਾ ਕੇ ਪ੍ਰਗਟ ਤੌਰ ਤੇ ਸਿੱਖਾਂ ਨੂੰ ਤੇ ਪਤਾ ਹੀ ਆ ਵੀ ਸਰਕਾਰ ਨੇ ਕੀ ਕੀਤਾ, ਪਰ ਜੋ ਸਰਕਾਰੀ ਤੌਰ ਤੇ ਪ੍ਰਗਟ ਰੂਪ ਦੇ ਵਿੱਚ ਹੁਣ ਇਹ ਗੱਲ ਬਾਹਰ ਆਈ ਆ ਵੀ ਉਹ ਭਗੌੜੇ ਨਹੀਂ, ਉਹਨਾਂ ਨੂੰ ਇੱਕ ਤਸ਼ੱਦਦ, ਅਣਮਨੁੱਖੀ ਤਸ਼ੱਦਦ ਕਰਕੇ ਤੇ ਸ਼ਹੀਦ ਕੀਤਾ ਗਿਆ ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ। ਤੇ ਸਾਧ ਸੰਗਤ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਇਹਨਾਂ ਇਹਨਾਂ ਨੇ ਤਸ਼ੱਦਦ ਕੀਤਾ ਤੇ ਆਮ ਜਿਹੜੇ ਸਿੱਖ ਨੇ ਉਹਨਾਂ ਦੇ ਨਾਲ ਕਿੰਨਾ ਹੋਇਆ ਹੋਵੇਗਾ, ਕਿਉਂਕਿ ਜਥੇਦਾਰ ਦੇ ਪਿੱਛੇ ਕਿੰਨੀ ਸੰਗਤ ਸੀ, ਜਥੇਬੰਦੀਆਂ ਸਨ, ਪਰ ਪੁਲਿਸ ਨੇ ਜਦੋਂ ਕਾਗਜ਼ਾਂ ਦੇ ਵਿੱਚ ਮੁੱਕਰ ਹੀ ਗਏ, ਕਹਿੰਦੇ ਨਾ ਸਾਨੂੰ ਪਤਾ ਹੀ ਨਹੀਂ। ਇੱਦਾਂ ਹੋਰ ਬਹੁਤ ਹੀ ਸਿੰਘ ਨੇ ਜਿਨ੍ਹਾਂ ਨੂੰ ਦੂਜੀਆਂ ਜੇਲ੍ਹਾਂ ਦੇ ਵਿੱਚੋਂ ਪੁੱਛਗਿੱਛ ਕਰਨ ਦੇ ਲਈ ਕੋਈ ਥਾਣਿਆਂ 'ਚ ਲੈ ਕੇ ਆਏ, ਸ਼ਹੀਦ ਕਰਕੇ, ਤਸ਼ੱਦਦ ਕਰਕੇ, ਤੇ ਬਾਅਦ ਵਿੱਚ ਇਹ ਕਹਿ ਦਿੱਤਾ ਵੀ ਉਹਦੇ ਭੱਜ ਗਿਆ ਹੈ, ਉਹ ਭਗੌੜਾ ਹੈ। ਕਿੰਨੇ ਸਿੱਖਾਂ ਨੂੰ ਇੱਦਾਂ ਇਹਨਾਂ ਨੇ ਜ਼ਾਲਮਾਂ ਨੇ ਟਾਰਗੇਟ ਕੀਤਾ। ਇਹ ਕਿਵੇਂ ਧਰਮੀ ਹੋ ਸਕਦੇ ਆ ਇਹ ਨਿਰਦਈ ਲੋਕ? ਇਸੇ ਕਰਕੇ ਜਦੋਂ ਕੋਈ ਸਾਧ ਸੰਗਤ ਕੋਈ ਈਰਖਾ ਦਵੈਸ਼ ਨਹੀਂ, ਗੁਰੂ ਤੇਗ ਬਹਾਦਰ ਸਾਹਿਬ ਹੀ ਕਹਿੰਦੇ ਸਰਕਾਰੀ ਬੰਦੇ ਨੂੰ ਕਦੀ ਮਾਣ ਸਨਮਾਨ ਗੁਰੂ ਘਰ 'ਚ ਨਹੀਂ ਦੇਣਾ ਚਾਹੀਦਾ। ਨੌਵੇਂ ਪਾਤਸ਼ਾਹ ਦੇ ਬਚਨ ਨੇ। ਕਹਿੰਦੇ ਜੇ ਪਹਿਲੀ ਗੱਲ ਇਹਨਾਂ ਨੂੰ ਮੂੰਹ ਨਹੀਂ ਲਾਉਣਾ, ਤੇ ਜੇ ਆ ਦੇਣ, ਆ ਵੀ ਜਾਣ ਜੇ ਆਪਣੇ ਆਪ ਚੱਲ ਕੇ, ਤੇ ਕਹਿੰਦੇ ਪਾਉਂਦੀ ਦੇਣੀ ਸਰਹਾਂਦੀ ਨਹੀਂ, ਭਾਵ ਪੈਂਦ ਵੱਲ ਬਹਾਉਣਾ ਸਿਰਹਾਣੇ ਵੱਲ ਨਹੀਂ, ਭਾਵ ਸਿਰ ਤੇ ਨਹੀਂ ਚੁੱਕਣਾ, ਬਸ ਜਿੱਦਾਂ ਉਹ ਆਇਆ ਹੈ ਤੇ ਉਨੀ ਕੁ ਗੱਲ ਕਰਨੀ ਹੈ। ਤੇ ਖਾਸ ਕਰਕੇ ਜਿਹੜੇ ਇਹੋ ਜਿਹੇ ਅਫਸਰ ਜਿਹੜੇ ਉਸ ਦਹਾਕੇ ਦੇ ਵਿੱਚ ਰਹੇ ਹਨ, ਜਿਨ੍ਹਾਂ ਸਮਿਆਂ 'ਚ ਮਾਵਾਂ ਦੇ ਪੁੱਤ ਮਾਰੇ ਗਏ, ਉਹਨਾਂ ਲੋਕਾਂ ਨੂੰ ਕਦੀ ਵੀ ਗੁਰਸਿੱਖਾਂ ਨੂੰ ਮੂੰਹ ਲਾਉਣਾ ਨਹੀਂ ਚਾਹੀਦਾ, ਕਿਉਂਕਿ ਉਹਨਾਂ ਦੇ ਮੂੰਹ ਦੇ ਨਾਲ ਘੱਟੋ ਘੱਟ ਇੱਕ ਥਾਣੇਦਾਰ ਨੇ ਦੋ ਸੌ ਤਿੰਨ ਸੌ ਹਜ਼ਾਰ ਸਿੱਖ ਤਾਂ ਮਾਰਿਆ ਹੀ ਹੈ ਘੱਟੋ ਘੱਟ ਹੈ। ਇਹ ਤੋਂ ਵੱਧ ਕਈ ਆ। ਪਿੱਛੇ ਜੇ ਵੀਡੀਓ ਆਈ, ਇੱਕ ਰੋਈ ਜਾਵੇ, ਅਫਸਰ ਸੀ ਪੁਲਿਸ ਦਾ ਕੋਈ ਹੈ, ਨਿੱਕਾ ਸੀ, ਰੋਏ ਤੇ ਉਹਨੂੰ ਪੱਤਰਕਾਰਾਂ ਪੁੱਛਿਆ ਵੀ ਤੂੰ ਰੋਂਦਾ ਕਿਉਂ ਆ? ਕਹਿੰਦਾ ਮੈਂ ਰੋਂਦਾ ਤਾਂ ਏ, ਉਹਨੇ ਸ਼ਬਦ ਇਹ ਵਰਤੇ ਸੀ, ਕਹਿੰਦਾ ਮੈਂ ਇੰਨੇ ਅੱਤਵਾਦੀ ਮਾਰੇ, ਮੈਨੂੰ ਤਰੱਕੀ ਨਹੀਂ ਮਿਲੀ। ਆਪ ਰੋਂਦੇ ਆ, ਪਾਪ ਜਿਹੜਾ ਹੈ ਨਾ ਇਹਨਾਂ ਦਾ ਆਪ ਬਾਹਰ ਆਉਂਦਾ ਹੈ। ਮਹਾਰਾਜ ਸਾਹਿਬ ਕਿਰਪਾ ਕਰਨ। ਮਰਨ ਮੁਨਸਾ ਸੂਰਿਆ ਹੱਕ ਹੈ ਜੋ ਹੋਏ ਮਰਨ ਪਰਵਾਣੋ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਕਾਉਂਕੇ ਸਾਹਿਬ ਨੂੰ ਉਹਨਾਂ ਦੀ ਸ਼ਹਾਦਤ ਤੇ ਨਮਸਕਾਰ ਹੈ, ਜਿਨ੍ਹਾਂ ਨੇ ਅਣਖ ਧਰਮ ਦੇ ਉੱਤੇ ਪਰਪੱਕ ਰਹੇ ਤੇ ਸਰਕਾਰ ਨੂੰ ਇਹੀ ਨਹੀਂ ਸੀ ਭਾਇਆ, ਕਿਉਂਕਿ ਉਹਨਾਂ ਦੀ ਬੜੀ ਚੜ੍ਹਦੀ ਕਲਾ ਉਸ ਵੇਲੇ ਜਿਹੜੇ ਸਿੰਘਾਂ ਨੇ ਵੇਖਿਆ ਕਹਿੰਦੇ ਹੋਈ ਹਰ ਇੱਕ ਗੁਰਸਿੱਖ ਉਹਨਾਂ ਦਾ ਬਚਨ ਮੰਨਦਾ, ਸਤਿਕਾਰ ਕਰਦਾ ਸੀ। ਇਹੀ ਚੀਜ਼ ਸਰਕਾਰਾਂ ਨੂੰ ਚੰਗੀ ਨਹੀਂ ਲੱਗਦੀ ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਉਸ ਸਿੰਘ ਨੂੰ ਅੰਨ੍ਹਾ ਤਸ਼ੱਦਦ ਕਰਕੇ ਸ਼ਹੀਦ ਕੀਤਾ ਗਿਆ। ਤੇ ਅੱਜ ਤੀਕਰ ਜਥੇਦਾਰ ਦਾ ਹੀ ਇਨਸਾਫ ਨਹੀਂ ਤੇ ਆਮ ਕਿਸੇ ਦਾ ਕੀ ਤੁਸੀਂ ਮੰਗਦੇ ਹੋ? ਆ ਉਮਰਾ ਨੰਗਲ ਪਰਮਰਾਜ, ਇਹਨੇ ਵੀ ਮਾਂ ਦਾ ਜੋ ਪੁੱਤ ਚੁੱਕ ਕੇ ਮਾਰਿਆ ਉੱਨੀ ਵਰਿਆਂ ਦਾ, ਤੇ ਇਹਦੀ ਗੱਲ ਵੀ ਹੁਣ ਜਾ ਕੇ ਪ੍ਰਗਟ ਹੋਈ। ਮਾਰੇ ਨੇ ਇਦਾਂ ਦੇ ਕਈ ਸੈਂਕੜੇ ਨੇ, ਤੇ ਇਹਨਾਂ ਅਫਸਰਾਂ ਨੂੰ ਵੀ ਚੰਗਾ ਟਰੀਟਮੈਂਟ ਮਿਲਦਾ ਏ ਧਾਰਮਿਕ ਸਥਾਨਾਂ ਤੇ, ਤੇ ਜਿਹੜੇ ਜ਼ੁਲਮ ਕਰਨ ਵਾਲੇ ਆ ਉਹਨਾਂ ਨੂੰ ਜੇ ਕੋਈ ਆਓ ਭਗਤ ਕਰੇ ਤੇ ਫਿਰ ਸਮਝੋ ਵੀ ਉਹ ਵੀ ਨਾਲ ਉਹਨਾਂ ਦੇ ਹਾਮੀ ਹਨ। ਹੁਣ ਕਈ ਚੀਜ਼ਾਂ ਬਾਹਰ ਪ੍ਰਗਟ ਹੋ ਰਹੀਆਂ ਨੇ, ਥੋੜਾ ਮਾਹੌਲ ਬਦਲਿਆ ਏ, ਪਰ ਇਨਸਾਫ ਉਹਦੇ ਵਿੱਚ ਫੇਰ ਵੀ ਕਿਸੇ ਨੂੰ ਨਹੀਂ ਮਿਲਣਾ। ਜੇ ਕੋਈ ਆਖੇ ਵੀ ਇਨਸਾਫ ਮਿਲ ਜਾਵੇਗਾ, ਉਹ ਨਹੀਂ ਮਿਲਣਾ, ਕਿਉਂਕਿ ਜਿਨ੍ਹਾਂ ਦੇ ਕਹਿਣ ਤੇ ਉਹਨਾਂ ਨੇ ਮਾਰੇ ਨੇ ਉਹ ਉਹਨਾਂ ਦੀ ਪਿੱਠ ਪਿੱਛੇ ਖਲੋਤੇ ਨੇ। ਉਨੱਤੀ ਵਰਿਆਂ ਬਾਅਦ ਠੀਕ ਹੈ ਵੀ ਉਹਨਾਂ ਨੇ ਜਿਹੜਾ ਪਰਿਵਾਰ ਹੈ ਇੱਕ ਕਰੋੜ ਰੁਪਈਆ ਵੀ ਉਹ ਬਾਪ ਨੂੰ ਦੇਣ ਦਾ ਇਹਨੇ ਯਤਨ ਕੀਤਾ ਦੁਸ਼ਟ ਉਮਰਾ ਨੰਗਲ ਨੇ ਵੀ ਕਰੋੜ ਲੈ ਲਓ ਤੇ ਬਹਿ ਜਾਓ ਚੁੱਪ ਕਰਕੇ। ਕਹਿੰਦੇ ਨਾ, ਕਹਿੰਦੇ ਅਸੀਂ ਉਸ ਸ਼ਹੀਦ ਦਾ ਇਨਸਾਫ ਲਵਾਂਗੇ। ਉੱਨੀਆਂ ਵਰਿਆਂ ਦਾ ਸੀ ਅਜੇ ਵਿਆਹ ਹੋਇਆ ਸੀ ਤੇ ਚੁੱਕ ਕੇ ਲਿਜਾ ਕੇ ਤੇ ਪੰਜੀ ਲੱਖ ਦਾ ਇਨਾਮ ਲੈਣ ਦੇ ਲਈ ਮਾਰ ਕੇ ਤੇ ਕਿਸੇ ਖਾੜਕੂ ਸਿੰਘ ਦਾ ਨਾਂ ਦੇ ਦਿੱਤਾ ਵੀ ਅਸੀਂ ਫਲਾਨਾ ਮਾਰ ਲਿਆ। ਸ਼ਹੀਦ ਕਿਸੇ ਨੂੰ ਕਰਤਾ, ਨਾਂ ਕਿਸੇ ਦਾ ਲੈ ਕੇ ਤੇ ਪੈਸੇ ਲੈ ਲਏ। ਇਦਾਂ ਦੇ ਬੜੇ ਇਹਨਾਂ ਨੇ ਕਰਮ ਕੀਤੇ ਦੁਸ਼ਟਾਂ ਨੇ, ਪਾਪੀਆਂ ਨੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਜਿਹੜੇ ਜਿਹੜੇ ਵੀ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਪੰਥ ਦੇ, ਤੁਹਾਡੀਆਂ ਸਿੱਖ ਬੱਚੀਆਂ ਮਾਵਾਂ ਦੇ ਜਿਨ੍ਹਾਂ ਨੇ ਪੁੱਤਰ ਕੋਹ ਕੋਹ ਕੇ ਮਾਰੇ ਨੇ, ਉਹਨਾਂ ਦੀ ਬੰਸ ਖਤਮ ਹੋਵੇ। ਇਹ ਮਹਾਰਾਜ ਦੇ ਚਰਨਾਂ ਤੇ ਅਰਦਾਸ, ਉਹਨਾਂ ਦਾ ਰਹੇ ਕੱਖ ਨਾ, ਜਿਨ੍ਹਾਂ ਨੇ ਅਨੇਕਾਂ ਲੱਖਾਂ ਮਾਵਾਂ ਦੇ ਘਰ ਉਜਾੜੇ ਨੇ ਇੱਕ ਅਹੁਦੇ ਪਿੱਛੇ, ਇੱਕ ਪੈਸੇ ਪਿੱਛੇ। ਤੇ ਮਹਾਰਾਜ ਨੇ ਰਹਿਣ ਕੱਖ ਦੇਣਾ ਵੀ ਨਹੀਂ ਹੈ, ਜੇ ਔਰੰਗੇ ਦਾ ਕੱਖ ਨਹੀਂ ਰਿਹਾ। ਤੇ ਸਾਧ ਸੰਗਤ ਜੇ ਬੇਅੰਤਾ ਬੁੱਚੜ ਨਹੀਂ ਲੱਭਿਆ, ਲੱਭੀ ਇੰਦਰਾ ਨਹੀਂ ਹੈ, ਤੇ ਰਹਿਣਾ ਇਹਨਾਂ ਲੋਕਾਂ ਦਾ ਵੀ ਕੱਖ ਨਹੀਂ ਹੈ।